ਪਰ ਜਦੋਂ ਕਿਤੇ ਨਾਮ ਜਪਣਾ ਪੈ ਜੇ, ਉਦੋਂ ਫਿਰ ਬੰਦਾ ਕਹਿੰਦਾ ਨਹੀਂ ਜੀ, ਹੁਣ ਮੈਨੂੰ ਕੰਮ ਪੈ ਗਿਆ। ਸਾਰਾ ਦਿਨ ਬੋਲਦਾ ਰਹੇ, ਥੱਕਦਾ ਨਹੀਂ। ਦੇਖੋ, ਇੱਕ ਉਦਾਹਰਣ ਅੱਗੇ ਵੀ ਆਪ ਜੀ ਨਾਲ ਸਾਂਝੀ ਕੀਤੀ ਕਿ ਇੱਕ ਵਾਰੀ ਸਰਦਾਰ ਜੀ ਗੱਡੀ 'ਤੇ ਚੌਂਕ ਦੇ ਕੋਲੋਂ ਲੰਘੇ ਅਤੇ ਉਹ ਚੌਂਕ ਨੂੰ ਜਿਹਨੂੰ ਆਮ ਤੌਰ 'ਤੇ ਲੋਕ ਕਹਿੰਦੇ ਨੇ ਲੇਬਰ ਚੌਂਕ, ਲੇਬਰ ਚੌਂਕ 'ਤੇ ਦੇਖਿਆ ਕਿ ਲੇਬਰ ਬਹੁਤੀ ਕੋਈ ਨਹੀਂ ਸੀ, ਕਿਉਂਕਿ ਦੁਪਹਿਰ ਦਾ ਸਮਾਂ ਹੋ ਗਿਆ, 2-3 ਬੰਦੇ ਖੜ੍ਹੇ ਨੇ। ਇੱਕ ਵਾਰੀ ਲੰਘ ਗਿਆ, ਅੱਗੇ ਜਾ ਕੇ ਗੱਡੀ ਰੋਕੀ, ਬੈਕ ਕਰਕੇ ਫਿਰ ਲਿਆਇਆ। ਅਤੇ ਜਦੋਂ ਗੱਡੀ ਤੋਂ ਲੰਘ ਕੇ ਗਿਆ ਨਾ, ਉਹ ਜਿਹੜੇ 2-3 ਜਣੇ ਬੈਠੇ ਹੋਏ ਵੱਡੀ ਗੱਡੀ ਵੇਖ ਕੇ ਕਹਿੰਦੇ ਨੇ, ਦੇਖੋ ਰੱਬ ਨੇ ਕਈਆਂ ਨੂੰ ਤਾਂ ਇੰਨੀਆਂ ਕਰੋੜਾਂ ਦੀਆਂ ਗੱਡੀਆਂ ਦਿੱਤੀਆਂ ਹੋਈਆਂ ਨੇ, ਇਹਨਾਂ ਨੇ ਪਤਾ ਨਹੀਂ ਕਿਹੜੇ ਕਰਮ ਕਰ ਲਏ ਨੇ ਕਿ ਸਾਡੇ ਵਰਗਿਆਂ ਨੂੰ ਦਿਹਾੜੀ ਵੀ ਨਹੀਂ ਮਿਲਦੀ ਜਿਹਦੇ ਨਾਲ ਘਰ ਦਾ ਗੁਜ਼ਾਰਾ ਹੋ ਜੇ। ਇਹਨਾਂ ਨੂੰ ਗੱਡੀ ਲੈ ਕੇ ਵਾਪਸ ਆ ਗਿਆ ਔਰ ਉਹਨਾਂ ਨੇ ਆ ਕੇ ਪੁੱਛ ਲਿਆ ਕਿ ਭਾਈ ਅੱਜ ਖਾਲੀ ਬੈਠੇ, ਉਦਾਸ ਜਿਹੇ ਬੈਠੇ ਹੋਏ। ਉਹ ਕਹਿੰਦੇ ਸਰਦਾਰ ਜੀ ਤੁਹਾਨੂੰ ਪਤਾ ਹੀ ਕਿ ਦਿਹਾੜੀ ਅੱਧੀ ਤੇ ਲੰਘ ਗਈ, ਦਿਹਾੜੀ ਮਿਲੀ ਕੋਈ ਨਹੀਂ ਅਤੇ ਹੁਣ ਖਾਲੀ ਹੱਥ ਘਰ ਜਾਣਾ ਅਤੇ ਫਿਰ ਖੁਸ਼ੀਆਂ ਕਿੱਥੋਂ ਹੋਣ। ਉਹ ਪੁੱਛਦਾ ਜੀ ਕਿੰਨੀ ਦਿਹਾੜੀ ਲੈਂਦੇ ਹੋ? ਕਹਿੰਦੇ 500। ਔਰ ਸਰਦਾਰ ਜੀ ਕਹਿੰਦੇ ਹੁਣ ਅੱਧਾ ਘੰਟਾ, ਅੱਧੀ ਦਿਹਾੜੀ ਬਾਕੀ ਰਹਿ ਗਈ, 4 ਘੰਟੇ ਰਹਿ ਗਏ ਨਾ, ਕਿ 500 ਨਹੀਂ ਮੈਂ ਤੁਹਾਨੂੰ 600 ਦਿਆਂਗਾ, ਮੇਰੇ ਨਾਲ ਚੱਲੋ। ਪੁੱਛਦੇ ਨੇ ਜੀ ਕੰਮ ਕੀ ਹੈ? ਹੁਣ ਉਹਨਾਂ ਨੇ ਕਿਹਾ ਕਿ ਕੰਮ ਕੋਈ ਨਹੀਂ, ਕੋਈ ਔਖਾ ਨਹੀਂ, ਮਿਹਨਤ ਵਾਲਾ ਕੰਮ ਨਹੀਂ, ਚੱਲੋ ਤਾਂ ਸਹੀ। ਘਰ ਦੇ ਵਿੱਚ ਲੈ ਕੇ ਗਏ, ਪਹਿਲੋਂ ਜਾ ਕੇ ਚਾਹ ਪਾਣੀ ਪੁੱਛਿਆ, ਕਹਿੰਦੇ ਜੀ ਪਾਣੀ ਪਿਆ ਦਿਓ। ਉੱਥੇ ਦਰੀ ਵਿਛਾ ਦਿੱਤੀ, ਉੱਤੇ ਬਿਠਾ ਦਿੱਤਾ। ਜਦੋਂ ਜਾ ਕੇ ਉਹਨਾਂ ਦੇਖਿਆ ਕਿ ਨਾ ਇੱਥੇ ਕੋਈ ਸੀਮਿੰਟ, ਨਾ ਕੋਈ ਮਿਸਤਰੀ ਲੱਗਿਆ, ਨਾ ਕੋਈ ਮਿੱਟੀ ਘੱਟੇ ਦਾ ਕੰਮ ਹੈ। ਦਰੀ ਵਿਛਾਈ ਜਾਂਦੇ ਨੇ, ਪੁੱਛਦੇ ਨੇ ਸਰਦਾਰ ਜੀ ਕੰਮ ਤੇ ਦੱਸੋ। ਉਹ ਕਹਿੰਦੇ ਕੰਮ ਬੜਾ ਸੌਖਾ ਹੈ ਜੀ, ਪਾਣੀ ਤੁਸੀਂ ਪੀ ਲਓ, ਜਦੋਂ ਲੋੜ ਹੋਏਗੀ ਦੱਸ ਦਿਓ, ਚਾਹ ਵੀ ਬਣਾਵਾਂਗੇ, ਪ੍ਰਸ਼ਾਦਾ ਵੀ ਮਿਲੇਗਾ। 4 ਘੰਟੇ ਦੀ ਦਿਹਾੜੀ ਲਾਉਣੀ, 600 ਰੁਪਈਆ ਵੀ ਤੁਹਾਨੂੰ ਤਿੰਨਾਂ ਨੂੰ ਮਿਲੇਗਾ। ਅਤੇ ਕਰਨਾ ਕੀ ਹੈ ਜੀ? ਕਹਿੰਦੇ ਕੰਮ ਬੜਾ ਸੌਖਾ, ਮੈਂ ਅੱਗੇ ਅੱਗੇ ਬੋਲਾਂਗਾ, ਤੁਸੀਂ ਪਿੱਛੇ ਪਿੱਛੇ ਬੋਲਿਓ। ਬੋਲਣਾ ਕੀ ਹੈ ਜੀ? ਹੁਣ ਸਰਦਾਰ ਜੀ ਬੋਲਦੇ ਨੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੁਣ ਜਿਵੇਂ ਆਪਾਂ ਭਾਵੇਂ ਗਿਣਤੀ 'ਚ ਥੋੜ੍ਹੀ ਬੈਠੇ ਹਾਂ, ਪਰ ਨਾਮ ਜਪਣ ਲੱਗੇ ਸ਼ਰਮ ਜਿਹੀ ਆਉਂਦੀ ਹੈ ਨਾ ਜੀ, ਆਵਾਜ਼ ਨਿਕਲਦੀ ਨਹੀਂ ਨਾ। ਪਰ ਇਹ ਜ਼ਬਾਨ ਹੈ, ਜਦੋਂ ਕਿਸੇ ਨਾਲ ਲੜਨਾ ਹੋਵੇ ਨਾ ਮੇਰੇ ਵਰਗੇ, ਤੇ ਜਦੋਂ ਫਿਰ ਆਵਾਜ਼ ਬਿਲਕੁਲ ਵੀ ਨਾ ਨਿਕਲਦੀ ਹੋਏ, ਉਹਦੀ ਆਵਾਜ਼ ਵੀ ਚਾਰ ਘਰਾਂ ਤੱਕ ਤੇ ਪਹੁੰਚ ਹੀ ਜਾਂਦੀ ਹੈ। ਹੁਣ ਉਹ ਬੈਠੇ ਦੇਖੋ 4 ਘੰਟੇ ਪਹਿਲੋਂ ਚੌਂਕ 'ਤੇ ਉੱਥੇ ਬੈਠੇ ਰਹੇ ਜੀ, ਗੱਲਾਂ ਮਾਰਦੇ ਰਹੇ, ਪਰ ਜਦੋਂ ਜਪਣ ਵਾਸਤੇ ਬੈਠੇ ਉਹਨਾਂ ਸੋਚਿਆ ਕੰਮ ਤਾਂ ਸੌਖਾ ਹੀ ਹੈ ਜੀ, ਇਹ ਤਾਂ ਕੰਮ ਸੌਖਾ ਹੈ। ਅੱਧਾ ਕੁ ਘੰਟਾ ਲੰਘਿਆ, ਹੁਣ ਕਦੇ ਸੱਜੇ ਹੋਣ ਕਦੇ ਖੱਬੇ ਹੋਣ, ਪੌਣਾ ਘੰਟਾ ਮਸਾਂ ਉਹਨਾਂ ਨੇ ਕੀਤਾ ਪੂਰਾ। ਕਹਿੰਦੇ ਸਰਦਾਰ ਜੀ ਉੱਠ ਕੇ ਖਲੋ ਵੀ ਸਕਦੇ ਆ? ਉਹ ਕਹਿੰਦੇ ਖਲੋ ਜਾਓ ਜੀ, ਦਰੀ ਦੇ ਚਾਰ ਚੁਫੇਰੇ ਘੁੰਮੀ ਆਓ। ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਇਸੇ ਤਰ੍ਹਾਂ ਕਰਦੇ ਹੁੰਦੇ ਸਨ ਨਾ ਜੀ। ਅੰਮ੍ਰਿਤ ਵੇਲੇ ਉਠਾਉਣਾ, ਜਦੋਂ ਨਾਮ ਜਪਾਉਣਾ ਤੇ ਵੇਖਣਾ ਹੁਣ ਸੁਸਤੀ ਪੈਂਦੇ ਜਾਂਦੇ, ਉਹਨਾਂ ਡਰੰਮ ਰੱਖਿਆ ਹੁੰਦਾ ਸੀ। ਫਿਰ ਅੱਗੇ ਅੱਗੇ ਘੁੰਮਣਾ ਕਿ ਹੁਣ ਗੇੜਾ ਬੰਨੀ ਚੱਲੋ ਜੀ, ਘੁੰਮੀ ਚੱਲੋ, ਕਿਉਂਕਿ ਨਾਮ ਹੀ ਜਪਣਾ ਨਾ, ਨਹੀਂ ਬਹਿ ਕੇ ਜਪਿਆ ਜਾਂਦਾ, ਖਲੋ ਕੇ ਜਪ ਲਓ। ਇਹਨਾਂ ਨੇ ਦੋ ਚਾਰ ਗੇੜੇ ਲਾਏ, ਖਲੋ ਕੇ ਜਪਿਆ, ਫਿਰ ਬਹਿ ਕੇ। ਕਹਿੰਦੇ ਹੁਣ ਚਾਹ ਦੀ ਲੋੜ ਪੈ ਗਈ। ਕਹਿੰਦੇ ਕੋਈ ਨਹੀਂ, ਚਾਹ ਵੀ ਮਿਲ ਜੇਗੀ। ਚਾਹ ਵੀ ਪੀ ਲਈ ਇਹਨਾਂ ਨੇ, 2-2.5 ਘੰਟੇ ਪੂਰੇ ਕੀਤੇ, ਉੱਠ ਕੇ ਖਲੋ ਗਏ ਜੀ। ਕਹਿੰਦੇ ਸਰਦਾਰ ਜੀ ਕੋਈ ਮਿਹਨਤ ਮਜ਼ਦੂਰੀ ਵਾਲਾ ਕੰਮ ਹੈ ਤੇ ਦੱਸੋ, ਨਹੀਂ ਤਾਂ ਸਾਨੂੰ ਨਹੀਂ ਪੈਸੇ ਚਾਹੀਦੇ। ਇਹ ਕੰਮ ਤੇ ਬੜਾ ਔਖਾ ਸਮਝਿਆ ਸੀ, ਬੜਾ ਹੀ ਸੌਖਾ ਹੈ। ਕਿਉਂਕਿ ਕਈਆਂ ਨੂੰ ਵੇਖਣ ਵਾਲਿਆਂ ਨੂੰ ਲੱਗਦਾ ਤੇ ਵਿਹਲੜ ਜਿਹੇ ਬੈਠੇ ਹੋਏ ਨਾਮ ਜਪਣਾ ਵੀ ਕੋਈ ਕੰਮ ਹੈ। ਦੇਖੋ ਜ਼ਿਆਦਾ ਦੂਰ ਨਾ ਜਾਈਏ, ਸਾਡੇ ਆਪਣੇ ਵੀ ਤਾਂ ਇਸੇ ਤਰ੍ਹਾਂ ਹੁੰਦਾ ਹੈ ਨਾ ਕਿ ਭਾਈ ਸਾਹਿਬ ਨੇ ਤੇ 40-50 ਮਿੰਟ ਸਵੇਰੇ Katha ਕਰਨੀ, 40-50 ਮਿੰਟ ਸ਼ਾਮ ਨੂੰ ਕਰਨੀ, ਤੇ ਵਿਹਲੇ ਰਹਿੰਦੇ ਨੇ। ਇਹ ਵਿਹਲੇ ਰਹਿੰਦੇ ਨੇ, ਇਸ ਕਰਕੇ ਇਹਨਾਂ ਨੂੰ ਸਾਡੇ ਵਾਲੀ ਡਿਊਟੀ ਵੀ ਦੇ ਦਿਓ, ਕਿਉਂਕਿ ਦੂਰੋਂ ਦੂਰੋਂ ਲੱਗਦਾ ਹੈ ਨਾ ਜੀ। ਜੇ ਬੋਲਣਾ ਹੈ, Katha ਕਰਨੀ, ਇਹਦੇ ਵਾਸਤੇ ਕਈ ਕੁਛ ਸੁਣਨਾ ਪੈਂਦਾ, ਕਈ ਕੁਛ ਪੜ੍ਹਨਾ ਪੈਂਦਾ, ਫਿਰ ਕਿਤੇ 10 ਮਿੰਟ ਦਾ ਕੋਈ ਉਹ ਲੱਭਦਾ ਜਿਹੜਾ ਕੋਈ ਨਵਾਂ ਸੁਣਾਉਣਾ ਹੋਏ। ਪਰ ਵੇਖਣ ਵਾਲੇ ਨੂੰ ਲੱਗਦਾ ਜੀ ਇਹ ਤਾਂ ਵਿਹਲੇ ਹੀ ਨੇ, ਇਹਨਾਂ ਦੀ ਡਿਊਟੀ ਫਲਾਣੀ ਥਾਂ 'ਤੇ ਲਾ ਦਿਓ। ਹੁਣ ਉਹਨਾਂ ਨੇ 2.5 ਘੰਟੇ ਮਸਾਂ ਹੀ ਕੀਤੇ ਜੀ, ਉੱਠ ਕੇ ਚੱਲ ਪਏ। ਉਰੇ ਸਤਿਗੁਰੂ ਜੀ ਦੇ ਪਾਵਨ ਬਚਨ ਨੇ ਨਾ, ਪੜ੍ਹਦੇ ਰੋਜ਼ ਹੀ, ਆਖਣ ਔਖਾ ਸਾਚਾ ਨਾਉ। ਪਰ ਉਹ ਸਰਦਾਰ ਜੀ ਨੇ ਫਿਰ ਵੀ ਕਿਹਾ ਚਲ ਤੁਹਾਡਾ ਭਲਾ ਹੋਵੇ, ਤੁਹਾਡੇ ਕਰਕੇ ਮੇਰਾ ਵੀ ਹੋ ਗਿਆ, 2.5 ਘੰਟੇ ਤਾਂ ਲੱਗ ਹੀ ਗਏ ਨਾ। 600-600 ਰੁਪਈਆ ਦਿੱਤਾ, ਉੱਥੋਂ ਤੋਰ ਦਿੱਤਾ। ਹੁਣ ਸਤਿਗੁਰੂ ਜੀ ਦਾ ਨਾਮ ਜਪਣਾ ਸਭ ਤੋਂ ਪਹਿਲਾਂ ਇੱਕ ਖੰਭ ਹੈ ਜੀ, ਤੇ ਦੂਜਾ ਖੰਭ ਨਾਲ ਸੇਵਾ ਹੈ। ਨਾਮ ਇਸ ਕਰਕੇ ਜਪਣਾ ਹੈ ਕਿ ਅੰਦਰ ਕਿਤੇ ਉਸ ਪਾਸੇ ਨੂੰ ਚੱਲ ਪਵੇ, ਤੇ ਸੇਵਾ ਇਸ ਕਰਕੇ ਕਰਨੀ ਕਿ ਨਿਮਰਤਾ ਆ ਜਾਵੇ।
ਹੁਣ ਸੇਵਾ ਵੀ ਇਸੇ ਤਰ੍ਹਾਂ ਦੀ ਜੀ। ਸਾਨੂੰ ਲੱਗਦਾ ਕਿ ਭਾਂਡੇ ਮਾਂਜਣੇ ਕੋਈ ਔਖਾ ਕੰਮ ਨਹੀਂ ਜੀ। ਭਾਂਡੇ ਤਾਂ ਆਪਾਂ ਘਰਾਂ 'ਚ ਵੀ ਮਾਂਜਦੇ ਹਾਂ, ਕਈ ਹੋਟਲਾਂ 'ਚ ਵੀ ਮਾਂਜਦੇ ਨੇ, ਗੁਰੂ ਘਰ ਆ ਕੇ ਵੀ ਮਾਂਜ ਲਏ। ਪਰ ਫਰਕ ਹੈ ਇੱਥੇ ਭਾਂਡੇ ਮਾਂਜਣ ਦਾ, ਇੱਥੇ ਜੋੜੇ ਸਾਫ਼ ਕਰਨ ਦਾ ਭਾਵ ਅਰਥ ਹੈ ਕਿ ਸਾਡੇ ਵਿੱਚ ਨਿਮਰਤਾ ਹੈ। ਪਰ ਇਹ ਭਾਂਡੇ ਮਾਂਜਣੇ, ਸੇਵਾ ਕਰਨੀ, ਲੰਗਰ ਬਣਾ ਲੈਣਾ, ਇਹ ਕੰਮ ਸੌਖਾ ਹੀ ਹੈ। ਅਸਲ ਸੇਵਾ ਜਿਹੜੀ ਗੁਰੂ ਸਾਹਿਬ ਜੀ ਨੇ ਕਹੀ ਹੈ, ਜੇ ਸਤਿਗੁਰੂ ਕਹਿੰਦੇ ਨੇ ਨਾਮ ਜਪਣਾ ਔਖਾ ਹੈ ਤੇ ਭਾਈ ਸੇਵਾ ਕਰਨੀ ਵੀ ਕੋਈ ਸੌਖੀ ਨਹੀਂ। ਕਿਉਂ ਜੀ, ਸੇਵਾ ਕਰਨੀ ਕੀ ਔਖੀ ਹੈ? ਸਤਿਗੁਰੂ ਕਹਿੰਦੇ ਨੇ ਸਤਿਗੁਰੂ ਕੀ ਸੇਵਾ ਗਾਖੜੀ, ਗਾਖੜੀ ਦਾ ਅਰਥ ਹੀ ਹੁੰਦਾ ਔਖੀ। ਗੁਰੂ ਦੇ ਦੱਸੀ ਹੋਈ ਬਖਸ਼ੀ ਹੋਈ ਸੇਵਾ ਬੜੀ ਔਖੀ ਹੈ ਜੀ। ਕਹਿੰਦੇ ਸਤਿਗੁਰੂ ਕੇ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਸੇਵਾ ਤੇ ਤਾਂ ਹੁੰਦੀ ਜਦੋਂ ਆਪਣਾ ਸਿਰ ਅੱਗੇ ਰੱਖਦੇ, ਆਪਣਾ ਭਾਵ ਅੰਦਰੋਂ ਬਿਲਕੁਲ ਹੀ ਛੱਡ ਦੇ। ਤੇ ਜੇ ਸੇਵਾ ਕਰਕੇ ਜਤਾਈ ਜਾਣਾ ਹੈ, ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਤੇ ਫਿਰ ਕਹਿੰਦੇ ਨੇ ਆਪਸ ਕੋ ਕਰ ਕਛ ਨਾ ਜਨਾਵੈ, ਸੇਵਾ ਕਰਕੇ ਜਣਾਵੇ ਨਾ। ਦੇਖੋ ਹੁਣ ਭਾਵੇਂ ਘਟ ਗਿਆ, ਪਰ ਬਹੁਤ ਸਾਰੇ ਪਿੰਡਾਂ 'ਚ ਹਜੇ ਵੀ ਹੈ ਕਿ ਪਹਿਲੋਂ ਤੇ ਆਮ ਹੁੰਦਾ ਸੀ ਗੁਰੂ ਘਰਾਂ ਵਿੱਚ, ਸ਼ਹਿਰਾਂ ਦੇ ਵਿੱਚ ਵੀ 15-15 ਮਿੰਟ ਜਿਹੜੇ ਸੈਕਟਰੀ, ਸਟੇਟ ਸੈਕਟਰੀ ਹੁੰਦੇ ਸਨ, ਉਹਨਾਂ ਨੂੰ ਨਾਮ ਬੋਲਣ ਲੱਗੇ ਲੱਗ ਜਾਂਦੇ ਸਨ ਜੀ ਕਿ ਫਲਾਣਾ ਸਿੰਘ ਫਲਾਣੇ ਦਾ ਪੁੱਤਰ 500 ਰੁਪਇਆ ਦਿੱਤਾ, ਫਲਾਣੇ ਨੇ 100 ਦਿੱਤਾ, ਫਲਾਣੇ ਨੇ 5000 ਦਿੱਤਾ। ਔਰ ਜਦੋਂ ਇੱਕ ਵਾਰੀ ਕਿਹਾ ਕਿ ਹੁਣ ਪਿੰਡਾਂ ਵਿੱਚ ਚਲੋ ਸ਼ਹਿਰਾਂ 'ਚ ਤੇ ਇਹ ਨਹੀਂ ਹੁੰਦਾ ਕੰਮ, ਪਹਿਲੋਂ ਤਾਂ ਲਿਸਟ ਵੀ ਲੱਗਦੀ ਸੀ ਬਾਹਰ। ਔਰ ਪਿੰਡ ਜਾ ਕੇ ਜਦੋਂ ਇੱਕ ਵਾਰੀ ਗਿਆ ਤੇ ਗ੍ਰੰਥੀ ਸਿੰਘ ਨੂੰ ਪੁੱਛਿਆ, ਹੁਣ ਵੀ ਨਾਂ ਬੋਲਣੇ ਪੈਂਦੇ ਨੇ? ਔਰ ਉਹ ਗ੍ਰੰਥੀ ਸਿੰਘ ਕਹਿੰਦਾ ਦੇਖੋ ਇੱਥੇ ਗੁਰੂ ਘਰ ਦੇ ਵਿੱਚ ਬੰਦੇ ਜਿਹੜੇ ਬੈਠੇ ਨੇ 50-60, ਕੌਣ ਬੈਠੇ ਨੇ? ਸਾਰੇ 50 ਤੋਂ ਉੱਤੇ ਨੇ ਜੀ, ਕਹਿ ਲਈਏ ਕਿ ਬਜ਼ੁਰਗ ਅਵਸਥਾ ਵਿੱਚ ਹੀ ਨੇ। ਇਹ ਬੈਠੇ ਕਿਉਂ ਨੇ? ਇਸ ਕਰਕੇ ਨਹੀਂ ਬੈਠੇ ਕਿ ਜਿਹੜੇ 50-60 ਜਾਂ 100 ਬੰਦੇ ਬੈਠੇ ਨੇ ਕਿ ਅਸੀਂ ਬਹੁਤ ਕੁਝ ਸੁਣਨਾ ਹੈ। ਇਹਨਾਂ 'ਚੋਂ ਬਹੁਤ ਇਸ ਕਰਕੇ ਬੈਠੇ ਨੇ ਕਿ ਲਿਸਟ ਪੜ੍ਹਨੀ ਹੈ, ਉਸ ਲਿਸਟ 'ਚ ਸਾਡਾ ਨਾਮ ਆਉਂਦਾ ਹੈ ਕਿ ਨਹੀਂ। ਔਰ ਭਾਈ ਸਾਹਿਬ ਨੇ ਲਿਸਟ ਪੜ੍ਹ ਕੇ ਸੁਣਾਈ, 15 ਮਿੰਟ ਲਾਏ ਤੇ 15 ਮਿੰਟ ਤੋਂ ਬਾਅਦ ਕਹਿੰਦੇ ਸਾਰਿਆਂ ਦੇ ਨਾਮ ਵੀ ਲੈ ਲਏ, ਇਹ ਵੀ ਬੋਲ ਦਿੱਤਾ ਕਿ ਗੁਪਤ ਦਾਨ 21,000। ਪਰ ਜਿਹੜਾ ਗੁਪਤ ਦਾਨ ਜਿਹਨੇ ਦਿੱਤਾ ਸੀ ਉਹ ਬਜ਼ੁਰਗ ਉੱਠ ਕੇ ਖਲੋ ਗਿਆ ਜੀ ਕਿ ਸਾਡਾ ਤੂੰ ਬੋਲਿਆ ਹੀ ਨਹੀਂ। ਮੇਰੇ ਪੁੱਤਰ ਨੇ ਬਾਹਰੋਂ ਕੈਨੇਡਾ ਤੋਂ 21,000 ਭੇਜਿਆ, ਜਿਨ੍ਹਾਂ 5-500 100-100 ਦਿੱਤਾ ਉਹਨਾਂ ਦੇ ਨਾਮ ਬੋਲ ਦਿੱਤੇ। ਉੱਠ ਕੇ ਰੌਲਾ ਪਾ ਦਿੱਤਾ ਤੇ ਖਾ ਗਏ ਜੀ, ਖਾ ਗਏ ਜੀ, ਨਾਂ ਹੀ ਨਹੀਂ ਬੋਲਦੇ।
ਔਰ ਗ੍ਰੰਥੀ ਸਿੰਘ ਨੇ ਸਾਰਿਆਂ ਦੇ ਵਿੱਚ ਕਿਹਾ ਕਿ ਬਾਬਾ, ਤੇਰੇ ਪੁੱਤਰ ਨੇ 21,000 ਭੇਜਿਆ ਤੇ ਨਾਲ ਉਹਨੇ ਇਹ ਵੀ ਕਿਹਾ ਸੀ ਵੀ ਨਾਂ ਨਹੀਂ ਲੈਣਾ, ਗੁਪਤ ਰੱਖਣਾ ਹੈ। ਵੀ 21,000 ਦੇ ਲਿਸਟ 'ਚ ਮੈਂ ਦੱਸ ਹੀ ਦਿੱਤਾ ਨੇ, 21,000 ਆ ਗਿਆ। ਕਹਿੰਦਾ ਜੇ ਗੁਪਤ ਕਹਿਣਾ ਸੀ ਫਿਰ ਗੁਪਤ ਦਾਨ ਤਾਂ ਠੀਕ ਤਰ੍ਹਾਂ ਕਹਿ ਦਿੰਦਾ ਕਿ ਕੈਨੇਡਾ ਤੋਂ ਗੁਪਤ ਦਾਨ ਭੇਜਿਆ। ਹੁਣ ਪਿੰਡ 'ਚ ਪਤਾ ਹੀ ਹੁੰਦਾ ਕੈਨੇਡਾ ਕੌਣ ਗਿਆ ਜੀ, ਕਿ ਪਤਾ ਲੱਗ ਜਾਵੇ ਭਾਵੇਂ ਗੁਪਤ ਹੀ ਹੋਵੇ। ਸਤਿਗੁਰੂ ਕਹਿੰਦੇ ਨੇ ਸੇਵਾ ਕਰਨੀ ਬੜੀ ਔਖੀ ਹੈ ਭਾਈ, ਇੰਨੀ ਸੌਖੀ ਨਹੀਂ। ਸਤਿਗੁਰੂ ਕੇ ਸੇਵਾ ਗਾਖੜੇ ਸਿਰ ਦੀਜੈ ਆਪ ਗਵਾਏ। ਇਹ ਤੇ ਸੇਵਾ ਇਸ ਤਰ੍ਹਾਂ ਕਰ ਜੇ ਕਰਨੀ ਹਸਤੀ ਸਿਰ ਜੋ ਅੰਕਸ ਹੈ ਅਹਿਰਣ ਜੋ ਸਿਰ ਦੇ। ਉਰੇ ਸਾਨੂੰ ਬਾਹਰ ਦੀ ਸੇਵਾ ਦੇਖ ਕੇ ਲੱਗਦਾ ਕਿ ਕਿੰਨਾ ਔਖਾ ਕੰਮ ਹੈ ਜੀ। ਆਹ ਦੇਖੋ ਜਿਹੜਾ ਹੁਣ Vareena ਹੈ ਅਸੀਂ ਸਾਰੀ ਕਰਾਈ ਜਾਂਦੇ ਹਾਂ ਜੀ। ਇਹ ਜਿਹੜੀ ਵਰੀਣੇ ਦੀ ਰਸਮ ਹੈ ਚੱਲੀ ਕਿੱਥੋਂ ਹੈ? ਕਿਉਂਕਿ ਜਿਹਨੂੰ ਪੁੱਛ ਲਓ ਕਹਿੰਦਾ ਸਾਡੇ ਵੱਡੇ ਵੀ ਕਰਦੇ ਸਨ, ਉਹਨੂੰ ਪੁੱਛੋ ਕਹਿੰਦੇ ਸਾਡੇ ਵੀ ਵੱਡੇ ਕਰਦੇ ਸਨ। ਭਾਈ ਤੁਹਾਡੇ ਵੱਡੇ ਗੁਰੂ ਨਾਨਕ ਸਾਹਿਬ ਤੋਂ ਵੀ ਫਿਰ ਵੱਡੇ ਹੋ ਗਏ ਨੇ। ਹੁਣ ਗੁਰੂ ਨਾਨਕ ਸਾਹਿਬ ਜੀ ਨੂੰ ਤਾਂ 550 ਸਾਲ ਹੋ ਗਏ ਨੇ ਨਾ। ਇਹ ਜਿਹੜਾ Vareena ਕਰਨਾ ਸਾਲ ਦੇ ਵਿੱਚ ਵਿੱਚ ਕਰਨਾ, ਇਹ ਸਾਡੇ ਅੰਦਰੋਂ ਕਿਉਂ ਨਹੀਂ ਭਰਮ ਗਿਆ ਤੇ ਆਇਆ ਕਿੱਥੋਂ ਹੈ? ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਦੇਖੋ ਸੇਵਾ ਦੀ ਗੱਲ ਹੈ ਨਾ। ਜਦੋਂ ਭਾਈ ਮਰਦਾਨਾ ਜੀ ਦੇ ਨਾਲ ਗਏ ਤੇ ਸਤਿਗੁਰੂ ਜੀ ਭਾਵੇਂ ਜਾਣਦੇ ਸਨ, ਪਰ ਭਾਈ ਮਰਦਾਨਾ ਜੀ ਨੂੰ ਪੁੱਛ ਲਿਆ ਕਿ ਮਰਦਾਨਿਆ ਇਹ 7 ਝੰਡੀਆਂ ਲੱਗੀਆਂ ਹੋਈਆਂ ਨੇ, ਝੰਡੀਆਂ ਵਾਲਾ ਘਰ ਕਿਹਦਾ ਹੈ? ਤੇ ਦੇਖੋ ਅੰਗਰੇਜ਼ਾਂ ਨੇ ਉਦੋਂ ਇਹ ਕੱਢਿਆ ਹੋਇਆ ਸੀ। ਅੱਜ ਕਾਨੂੰਨ ਹੈ ਜਿਵੇਂ ਆਪਾਂ ਰਿਟਰਨ ਭਰਨੇ ਇਨਕਮ ਟੈਕਸ ਦੀ, ਕਿ ਇੰਨੇ 5 ਲੱਖ ਤੋਂ ਉੱਤੇ, ਪਹਿਲੋਂ 5 ਸੀ, ਚਲੋ ਹੁਣ 3 ਹੋ ਗਿਆ, ਕਿ 3 ਤੋਂ ਉੱਤੇ ਭਰੋ, 2.5 ਤੋਂ ਉੱਤੇ ਭਰੋ। ਉਦੋਂ ਅੰਗਰੇਜ਼ਾਂ ਨੇ ਕੱਢਿਆ ਹੋਇਆ ਸੀ ਜਿਹਦੇ ਕੋਲ 1000 ਜਾਂ ਉਸ ਸਮੇਂ ਸੀ ਕਿ 100 ਮੋਹਰ ਜਿਹਦੇ ਕੋਲ ਸੋਨੇ ਦੀ ਹੋਵੇ, ਉਹ ਸੋਨੇ ਦੇ 100 ਮੋਹਰ ਵਾਲਾ ਇੱਕ ਆਪਣੇ ਘਰ ਦੇ ਉੱਤੇ ਝੰਡੀ ਲਾ ਸਕਦਾ ਹੈ। ਅਤੇ ਝੰਡੀ ਲਾਉਣ ਦਾ ਮਤਲਬ ਇਹ ਸੀ ਕਿ 1000 ਇਹਦੇ ਕੋਲ ਸੋਨੇ ਦੀ ਮੋਹਰ ਹੈ, ਅਤੇ ਜਦੋਂ ਟੈਕਸ ਦੇਣਾ ਹੋਵੇ ਕੰਮ ਸੌਖਾ ਹੁੰਦਾ ਕਿ ਉਸ ਹਿਸਾਬ ਨਾਲ ਟੈਕਸ ਵੀ ਭਰ। ਇਹ 7-7 ਝੰਡੀਆਂ ਕਿਹਦੇ ਘਰ ਲੱਗੇ? ਕਹਿੰਦੇ ਦੁਨੀ ਚੰਦ ਦੇ ਘਰ। ਹੁਣ ਦੁਨੀ ਚੰਦ ਦੇ ਘਰ ਗੁਰੂ ਸਾਹਿਬ ਜੀ ਗਏ, ਸਾਖੀ ਸਾਨੂੰ ਸਭ ਨੂੰ ਪਤਾ ਹੈ ਜੀ। ਜਾ ਕੇ ਪੁੱਛਿਆ ਕਿ ਇਹਨੇ ਪੰਡਤ ਆਏ ਨੇ, ਬ੍ਰਾਹਮਣ ਆਏ ਨੇ, ਕਰਦੇ ਕੀ? ਉਹ ਕਹਿੰਦੇ ਸ਼ਰਾਧ ਕਰਨੇ ਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਰਹੇ, ਪੰਡਤ ਜੀ ਉਹ ਛਕਦੇ ਛਕਾਉਂਦੇ ਰਹੇ, ਗੁਰੂ ਸਾਹਿਬ ਨੂੰ ਵੀ ਛਕ ਲਿਆ। ਹੁਣ ਸਤਿਗੁਰੂ ਜੀ ਨੇ ਦੁਨੀ ਚੰਦ ਨੂੰ ਕਹਿੰਦੇ ਇੱਕ ਸੂਈ ਦਿੱਤੀ, ਕਹਿੰਦੇ ਪੰਡਤ ਜੀ ਕੋਲ ਲੈ ਜਾਓ, ਬ੍ਰਾਹਮਣ ਜੀ ਕੋਲ, ਉਹਨੂੰ ਕਹੋ ਕਿ ਤੁਸੀਂ ਇੱਥੇ ਸਾਡਾ ਇੱਥੇ ਛਕਿਆ ਹੋਇਆ ਜਿਹੜਾ ਸਾਰਾ ਕੁਛ ਅੱਗੇ ਭੇਜ ਦਿਓ ਨਾ, ਇਹ ਸੂਈ ਪੰਡਤ ਜੀ ਨੂੰ ਦੇ ਦਿਓ ਕਿ ਅਸੀਂ ਸੂਈ ਅੱਗੇ ਜਾ ਕੇ ਤੁਹਾਡੇ ਤੋਂ ਲੈ ਲਵਾਂਗੇ।
ਹੁਣ ਦੁਨੀ ਚੰਦ ਨੂੰ ਕਿੱਥੇ ਸਮਝ ਸੀ, ਕਿਉਂਕਿ ਮਾਇਆ ਧਾਰੀਆ ਤੰਨਾ ਬੋਲਾ ਹੁੰਦਾ ਹੈ ਨਾ। ਇਹ ਗੱਲ ਸਮਝ ਨਹੀਂ ਲੱਗੀ। ਜਦੋਂ ਬ੍ਰਾਹਮਣ ਦੇ ਕੋਲ ਲੈ ਗਿਆ, ਪੰਡਤ ਦੇ ਕੋਲ ਲੈ ਗਿਆ, ਤੇ ਪੰਡਤ ਨੇ ਸਿੱਧਾ ਜਵਾਬ ਦੇ ਦਿੱਤਾ, ਸੂਈ ਕਿੱਥੇ ਜਾਣੀ ਕਹਿੰਦੇ। ਹੁਣ ਸਤਿਗੁਰੂ ਜੀ ਕਹਿੰਦੇ ਜੇ ਸੂਈ ਨਹੀਂ ਜਾਣੀ ਤੇ ਇਹਨਾਂ ਦਾ ਜਿਹੜਾ ਇਹਨਾਂ ਖਰਚਾ ਕਰਾ ਦਿੱਤਾ ਤੂੰ ਵਰੀਣੇ ਦੇ ਨਾਂ ਤੇ, ਸਰਾਧ ਦੇ ਨਾਂ ਤੇ, ਇਹ ਖਾ ਤੇ ਤੁਸੀਂ ਗਏ ਤੇ ਅਸੀਂ ਖਾ ਗਏ, ਇਹ ਬਾਕੀ ਬਚਿਆ ਹੋਇਆ ਬਾਬਾ ਕਬੀਰ ਜੀ ਕਹਿੰਦੇ ਕਾਂ ਕੁੱਤੇ ਖਾ ਗਏ। ਕਿਉਂਕਿ ਜੇ ਇਹਨਾਂ ਨੂੰ ਮਿਲਦਾ ਹੋਏ ਤੇ ਬਾਬਾ ਕਬੀਰ ਜੀ ਦੇ ਬਚਨ ਨੇ ਨਾ ਜੀ ਕਿ ਜੇ ਕੁੱਤੇ ਹੀ ਖਾ ਜਾਂਦੇ ਨੇ, ਜੇ ਮਿਲਦਾ ਇਹਨਾਂ ਨੂੰ ਹੁੰਦਾ ਤੇ ਮੈਂ ਕਹਿੰਦਾ ਕਿ ਤੁਸੀਂ ਕਰਾਓ। ਪਿੱਤਰ ਭੇ ਬਪਰੇ ਕਿਉ ਕਿਉ ਪਾਵੇ ਕਊਆ ਕੂਕਰ ਖਾਹੀ। ਇਹ ਸੇਵਾ ਸਾਨੂੰ ਲੱਗਦਾ ਕਿ ਸੌਖੀ, ਕਿ ਚਲੋ ਉਦੋਂ ਬ੍ਰਾਹਮਣ ਸੀ ਤੇ ਹੁਣ ਪੰਜ ਸਿੰਘ ਸੱਦ ਲਓ, ਪੰਜ ਸਿੰਘਾਂ ਦੇ ਨਾਂ ਤੇ ਕਰਨਾ ਕਿ ਜੇ ਕਰਨਾ Vareena ਹੀ ਹੈ ਜਾਂ ਕਰਨਾ ਸਰਾਧ ਹੀ ਹੈ। ਸਰਾਧ ਵਾਲੇ ਦਿਨ ਹੁਣ ਪੰਡਤ ਨੂੰ ਨਹੀਂ ਸੀ ਸੱਦ ਸਕਦੇ, ਮੰਦਰ 'ਚ ਜਾਵਾਂਗੇ ਲੋਕ ਕਹਿਣਗੇ ਸਿੱਖ ਹੋ ਕੇ ਮੰਦਰ 'ਚ ਜਾਂਦਾ। ਉਹਨਾਂ ਨੇ ਬਣਾਈ ਭਰਮ ਐਸਾ ਪਾ ਦਿੱਤਾ ਕਿ ਬਸ ਜੋ ਕੁਛ ਮੰਦਰਾਂ 'ਚ ਹੁੰਦਾ ਤੁਸੀਂ ਆਪਣੇ ਘਰਾਂ 'ਚ ਕਰੀ ਜਾਓ। ਪੰਜਾਂ ਸਿੰਘਾਂ ਨੂੰ ਬੁਲਾ ਲਓ ਜੀ। ਪੰਜਾਂ ਸਿੰਘਾਂ ਦੇ ਨਾਂ 'ਤੇ ਕੰਮ ਫਿਰ ਵੀ ਉਹ ਬ੍ਰਾਹਮਣ ਵਾਲਾ ਕਿ ਤੁਸੀਂ ਛਕੋ ਕਿਉਂ ਜੀ। ਔਰ ਦੇਖੋ ਕਈ ਛਕਾਉਂਦੇ ਨੇ ਕਿ ਸਾਡੇ ਸਰਦਾਰ ਜੀ ਨੂੰ ਪਸੰਦ ਹੀ ਬੜਾ ਸੀ, ਇਹ ਮਿੱਠਾ ਛਕੋ ਜੀ, ਧੱਕੇ ਨਾਲ ਪਾਈ ਜਾਣਗੇ, ਇੱਕ ਪਾਸੇ ਖੀਰ ਪਾਈ ਜਾਣਗੇ, ਦੂਜੇ ਪਾਸੇ ਦਹੀਂ ਪਾਈ ਜਾਣਗੇ, ਕਿਉਂਕਿ ਤੇ ਸਾਡੇ ਸਰਦਾਰ ਜੀ ਨੂੰ ਪਸੰਦ ਸੀ। ਹੁਣ ਖੈਰ ਖਿਮਾ ਕਰਨਾ, ਸਰਦਾਰ ਜੀ ਨੂੰ ਤਾਂ ਹੋਰ ਕੁਛ ਵੀ ਬੜਾ ਕੁਝ ਪਸੰਦ ਹੋਏਗਾ। ਫਿਰ ਤੁਸੀਂ ਉਹ ਵੀ ਕਹੋਗੇ ਕਿ ਬੋਤਲ ਵੀ ਰੋਜ਼ ਪੀਂਦਾ ਸੀ। ਇਹ ਵਹਿਮ ਭਰਮ ਇੰਨਾ ਪਾ ਦਿੱਤਾ ਕਿ ਵਰੇੜੇ ਚੋਂ ਬਾਹਰ ਨਹੀਂ ਨਿਕਲੇ। ਸੇਵਾ ਕਰਨੀ ਸੌਖੀ ਨਾ ਸਾਨੂੰ ਲੱਗੀ ਕਿ ਪੰਜਾਂ ਦਾ ਪ੍ਰਸ਼ਾਦਾ ਹੀ ਤਿਆਰ ਕਰਨਾ ਹੈ ਨਾ, 2 ਘੰਟੇ ਲੱਗਣਗੇ ਤਿਆਰ ਹੋ ਜਾਣਾ, ਇਹ ਕੰਮ ਸੌਖਾ ਹੈ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਦੇਖੋ ਜਦੋਂ ਕਹਿੰਦੇ ਸਾਡੇ ਵੱਡੇ ਵਡੇਰੇ ਕਰਦੇ ਆਏ, 550 ਸਾਲ ਤੇ ਹੋ ਗਏ ਨਾ, ਹੁਣ ਗੁਰੂ ਨਾਨਕ ਸਾਹਿਬ ਤੋਂ ਵੱਡਾ ਵਡੇਰਾ ਸਾਡਾ ਕਿਹੜਾ ਹੈ? 550 ਸਾਲ ਤੋਂ ਸਾਨੂੰ ਸਮਝਾ ਕੇ ਗਏ ਨੇ ਕਿ ਦੇਖੋ ਜਿਹੜਾ ਜੋ ਜੇ ਮਹਾਕਾ ਘਰ ਮੋਹ ਹੈ, ਘਰ ਮੈਂ ਪੁੱਤਰੀ ਪਿੱਤਰੀ ਦੇ, ਜੇ ਬੰਦਾ ਕਿਸੇ ਦਾ ਘਰ ਠੱਗ ਕੇ ਉਹ ਠੱਗੇ ਹੋਏ ਲੁੱਟੇ ਹੋਏ ਪੈਸਾ ਨਾਲ ਘਰ ਵਿੱਚ ਪਿੱਤਰਾਂ ਦੇ ਨਿਮਿਤ ਕੋਈ ਸ਼ਰਾਧ ਕਰਾਏ, ਇਹਦਾ ਭਾਵ ਅਰਥ ਇਹੀ ਹੈ ਨਾ, ਕਿਉਂਕਿ ਜੇ ਆਸਾ ਕੀ ਵਾਰ ਅਸੀਂ ਪੜ੍ਹੀ ਸੁਣੀ ਹੁੰਦੀ, ਅਰਥ ਵਿਚਾਰੇ ਹੁੰਦੇ। ਔਰ ਦੇਖੋ ਮੈਂ ਕਿਵੇਂ ਫਿਰ ਮੰਗ ਲਵਾਂ ਕਿਉਂਕਿ ਅਸੀਂ ਛੋਟੇ ਜਿਹੇ ਹਾਂ। ਆਸਾ ਕੀ ਵਾਰ ਦਾ ਕੀਰਤਨ ਹੁੰਦਾ ਹੀ ਉਸ ਵੇਲੇ ਹੈ ਕਿ ਜਦੋਂ ਕਿ ਅੱਧੇ ਕੀ ਪੌਣੀ ਤੋਂ ਵੱਧ ਕੌਮ ਹਜੇ ਸੁੱਤੀ ਹੁੰਦੀ ਹੈ, ਕਿਉਂਕਿ ਸੁਣ ਵੀ ਨਾ ਕੋਈ ਲਵੇ। ਆਸਾ ਕੀ ਵਾਰ ਤਾਂ ਸਵੇਰੇ ਸਵੇਰੇ ਨਿਕਲ ਜਾਂਦੀ ਹੈ।
ਔਰ ਇਹ ਆਸਾ ਕੀ ਵਾਰ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨੇ, ਭਾਈ ਜੇ ਘਰ ਠੱਗ ਕੇ ਪਿੱਤਰਾਂ ਦੇ ਨਿਮਿਤ ਤੁਸੀਂ ਦਾਨ ਕਰੋ ਜੋ ਉੱਥੇ ਪਹੁੰਚਦਾ ਹੋਵੇ, ਕਹਿੰਦੇ ਅੱਗੇ ਵਸਤ ਸਜਾਣੀਐ ਪਿੱਤਰੀ ਚੋਰ ਕਰੇ, ਇਹ ਤੇ ਅੱਗੇ ਜਾ ਕੇ ਤੁਹਾਡੇ ਪਿੱਤਰਾਂ ਨੂੰ ਵੀ ਚੋਰ ਬਣਾਏਗੀ। ਅੱਗੇ ਜਾਂਦਾ ਕੁਝ ਨਹੀਂ, ਪਰ ਇਹ ਸਾਡੇ ਅੱਗੇ ਅੱਗੇ ਆਇਆ ਕਿ ਉਹ ਸਤਿਗੁਰੂ ਜੀ ਨੂੰ ਉੱਥੇ ਪਾਵਨ ਬਚਨ ਕਹੇ ਨੇ ਕਿ ਭਾਈ ਜੇ ਕੁਛ ਨਾਲ ਜਾਂਦਾ ਹੈ ਨਾ, ਉੱਥੇ ਗੁਰੂ ਸਾਹਿਬ ਜੀ ਕਹਿੰਦੇ ਨੇ ਇਹ ਜਿਹੜੇ ਲੋਕ ਕਹਿੰਦੇ ਨੇ ਸ਼ਰਾਧ ਕਰਾਓ, ਉਹਨਾਂ ਵਿੱਚ ਹੁਣ ਅਸੀਂ ਵੀ ਆ ਗਏ ਨਾ। ਜੇ 550 ਸਾਲ ਤੋਂ ਸਾਡੇ ਅੰਦਰੋਂ ਭਰਮ ਨਹੀਂ ਅਸੀਂ ਕੱਢ ਸਕੇ, ਤੇ ਅਸੀਂ ਕੱਢਦੇ ਵੀ ਕਿਉਂ ਜੀ? ਪਿੰਡਾਂ ਥਾਵਾਂ 'ਤੇ ਕਿ ਸ਼ਹਿਰਾਂ 'ਚ ਕਿ ਬਹੁਤੇ ਗ੍ਰੰਥੀ ਸਿੰਘ ਤੇ ਅੱਜ ਵੀ ਭੁਲੇਖਾ ਪਾਈ ਜਾਂਦੇ ਨੇ ਵੀ ਤੁਸੀਂ Vareena ਕਰਾਉਣਾ, ਸਾਲ ਪੂਰਾ ਨਾ ਹੋਵੇ ਪਹਿਲੋਂ ਪਹਿਲੋਂ ਕਰਾ ਲਿਓ, ਕਿਉਂ ਕਹਿੰਦੇ ਜੇ ਸਾਲ ਪੂਰਾ ਹੋ ਗਿਆ ਫਿਰ ਸਵਰਗਾਂ ਦੇ ਦਰਵਾਜ਼ੇ ਬੰਦ ਹੋ ਜਾਣੇ ਨੇ। ਅਸੀਂ ਲੋਕਾਂ ਨੂੰ ਕਿਉਂ ਦੱਸਾਂਗੇ ਜੀ? ਕਿਉਂਕਿ ਸਾਲ ਬਾਅਦ Vareena ਹੋਣਾ ਹੈ। ਜੇ ਇੱਕ ਮੰਜਾ ਬਿਸਤਰਾ ਗੁਰੂ ਘਰ ਵਿੱਚ ਆਏਗਾ ਤੇ ਘੱਟੋ ਘੱਟ ਇੱਕ ਸੂਟ ਸਾਨੂੰ ਵੀ ਮਿਲੇਗਾ ਨਾ, ਸੂਟ ਦੇ ਨਾਲ ਜੁੱਤੀਆਂ ਵੀ ਮਿਲਣਗੀਆਂ। ਔਰ ਸਾਤੇ ਗੁਰੂ ਸਾਹਿਬ ਜੀ ਕਹਿੰਦੇ ਮਿਲਦੀਆਂ ਜੁੱਤੀਆਂ ਨਹੀਂ ਵੀ ਅੱਗੇ ਵੀ ਜਾ ਕੇ ਮਿਲਣਗੇ ਜੇ ਭਰਮ ਪਾ ਕੇ ਕਿਸੇ ਕੋਲ ਲਿਆ। ਉੱਥੇ ਸਤਿਗੁਰੂ ਜੀ ਦੇ ਪਾਵਨ ਬਚਨ ਨੇ, ਕਹਿੰਦੇ ਵੱਢੀਐ ਹੱਥ ਦਲਾਲ ਕੈ ਮੁਸਪੀ ਇਹ ਕਰੇ। ਇਹ ਦਲਾਲੀ ਕਰਨ ਵਾਲਿਆਂ ਦੇ ਤੇ ਹੱਥ ਵੱਢ ਦਿਓ। ਹੱਥ ਵੱਢਣ ਦਾ ਭਾਵ ਇਹਨਾਂ ਦੇ ਸਹਾਰੇ ਨਾ ਰਵੋ, ਗੁਰੂ ਦੀ ਬਾਣੀ ਪੜ੍ਹੋ, ਸਮਝੋ, ਇਹਨਾਂ ਵਰੇਣਿਆਂ ਤੋਂ ਬਾਹਰ ਨਿਕਲੋ। ਹੁਣ ਉੱਥੇ ਸਤਿਗੁਰੂ ਜੀ ਨੇ ਪਾਵਨ ਬਚਨ ਕਿਹਾ, ਹਾਂ ਅੱਗੇ ਕੁਛ ਜਾਂਦਾ ਜੀ। ਕਹਿੰਦੇ ਨਾਨਕ ਉੱਥੇ ਕਹਿੰਦੇ ਨੇ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਅੱਗੇ ਤੇ ਉਹ ਮਿਲਣਾ ਜਿਹੜਾ ਆਪਣੇ ਜੀਵਨ ਵਿੱਚ ਆਪ ਤੋਂ ਆਪਣੇ ਹੱਥੀਂ ਖੱਟਿਆ ਕਮਾਇਆ ਤੇ ਉਹਦੇ ਵਿੱਚੋਂ ਜੋ ਕੁਛ ਦਾਨ ਕੀਤਾ, ਅੱਗੇ ਉਹੀ ਮਿਲਣਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਬਚਨ ਹੈ। ਹੁਣ ਇਹ ਸ਼ਰਾਧਾਂ ਦੀ ਗੱਲ ਚੱਲ ਗਈ, ਸਮਾਂ ਹੋ ਗਿਆ, ਬਸ ਇੱਕ ਦੋ ਮਿੰਟ ਵਿੱਚ ਸਮਾਪਤੀ ਕਰ ਦੇਣੀ ਹੈ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਆਇਆ ਗਿਆ ਮੁਇਆ ਨਾਉ। ਆਇਆ ਭਾਵ ਜਨਮ ਹੋਇਆ, ਗਿਆ ਜਦੋਂ ਮੌਤ ਹੋ ਗਈ। ਆਉਣ ਤੇ ਤੇ ਜਾਣ ਦੇ ਵਿਚਕਾਰਲਾ ਜਿਹੜਾ ਜੀਵਨ ਹੈ, ਆਪਾਂ ਉਹਨੂੰ ਜੀਵਨ ਕਹਿੰਦੇ ਆ ਨਾ ਜੀ। ਆਇਆ ਤੇ ਮਰ ਗਿਆ, ਆਇਆ ਗਿਆ ਮੁਇਆ ਨਾਉ, ਤੇ ਪਿੱਛੇ ਕੀ ਕਰਦੇ ਨੇ ਜੀ? ਕਹਿੰਦੇ ਪਿਛਲ ਪੱਤਲ ਸੱਦਿਓ ਕਾਮ। ਕਾਉ ਸ਼ਬਦ ਵਰਤਿਆ, ਪਿਛਲ ਪੱਤਲ ਸੱਦੀਐ ਕਾਉ। ਹੁਣ ਪੱਤਲ ਸੱਦੀਐ ਕਾਉ ਦਾ ਅਰਥ ਕੀ ਹੈ ਜੀ? ਦੇਖੋ ਪਹਿਲੋਂ ਨਹੀਂ ਸੀ ਪਤਾ, ਪਰ ਇਹ ਜਿਹੜਾ ਹੁਣ ਤ੍ਰਿਬੇਣੀ ਮੰਨਿਆ ਜਾਂਦਾ ਇਲਾਹਾਬਾਦ ਵਾਲੀ ਥਾਂ, ਇੱਥੇ ਇੱਕ ਵਾਰੀ ਕਿਸੇ ਨੇ ਦੱਸਿਆ ਕਿ ਦੋ ਬੀਬੀਆਂ ਬੈਠੀਆਂ ਹੋਈਆਂ, ਇਹ ਵਹਿਮ ਭਰਮ ਇੰਨਾ ਪਾਇਆ ਕਿ ਮਰਨ ਤੋਂ ਬਾਅਦ ਜਿਹੜੇ ਤੁਹਾਡੇ ਪਿੱਤਰ ਨੇ ਨਾ, ਪਹਿਲੋਂ ਕਾਂ ਬਣਦੇ ਨੇ, ਕਾਵਾਂ ਤੋਂ ਬਾਅਦ ਉਹਨਾਂ ਨੂੰ ਫਿਰ ਮੁਕਤੀ ਮਿਲਦੀ ਹੈ। ਦੋ ਬੀਬੀਆਂ ਉੱਥੇ ਪੱਤਲ ਲੈ ਕੇ, ਪੱਤਲ ਦੇ ਅਰਥ ਅੱਜ ਥਾਲੀ ਕਰ ਲਈ ਹੈ ਜੀ, ਦੋ ਥਾਲ ਭਰ ਕੇ ਰੱਖੇ ਹੋਏ ਨੇ ਤੇ ਕਾਵਾਂ ਨੂੰ ਉਡੀਕਦੀਆਂ ਨੇ ਕਾਂ ਆਉਣ।
ਤੁਸੀਂ ਹੁਣ ਕਾਂ ਦੇਖਿਆ ਕਦੇ ਕਦੇ ਜੀ? ਹੁਣ ਤੇ ਕਾਂ ਵੀ ਨਹੀਂ ਨਜ਼ਰ ਆਉਂਦੇ, ਦਿਸਦੇ ਹੀ ਨਹੀਂ, ਕਿਉਂਕਿ ਜਿਹੜੇ ਟਾਵਰ ਲੱਗ ਗਏ ਇਹਨਾਂ ਨੇ ਸਭ ਕੁਝ ਖਾ ਲਿਆ। ਕਹਿੰਦੇ ਕਾਵਾਂ ਨੂੰ ਉਡੀਕਦੇ ਆ ਕਿ ਕਾਂ ਆਉਣ, ਇਹਨਾਂ ਵਿੱਚੋਂ ਇੱਕ ਅੱਧੀ ਬੁਰਕੀ, ਇੱਕ ਅੱਧੀ ਚੁੰਝ ਭਰਨ ਤੇ ਸਾਡਾ ਕੰਮ ਸਿਆਪਾ ਖਤਮ ਹੋਵੇ। ਹੁਣ ਔਖੀਆਂ ਹੋ ਗਈਆਂ, ਕਦੇ ਦੀਆਂ ਬੈਠੀਆਂ ਨੇ, ਕਾਂ ਆਉਂਦਾ ਇੱਕ, ਉੱਥੇ ਕੋਲ ਆ ਕੇ ਬਹਿੰਦਾ, ਫਿਰ ਉੱਡ ਜਾਂਦਾ, ਚੁੰਝ ਨਹੀਂ ਮਾਰਦਾ। ਕਿੰਨਾ ਕੁ ਖਾਏ ਕਿ ਕਈਆਂ ਨੇ ਰੱਖੇ ਹੁੰਦੇ ਨੇ ਪੱਤਲ। ਦੋ ਬੀਬੀਆਂ ਆਪਸ 'ਚ ਬੈਠੀਆਂ, ਕਹਿੰਦੇ ਕਾਂ ਆਉਂਦਾ ਵੀ ਹੈ, ਆ ਕੇ ਫਿਰ ਉੱਡ ਜਾਂਦਾ, ਇਹਨੇ ਖਾਣਾ ਵੀ ਲੱਗਦਾ। ਤੇ ਦੂਜੀ ਬੀਬੀ ਕਹਿੰਦੇ ਕਿ ਮੇਰੇ ਸੋਨੂ ਦੇ ਪਾਪੇ ਦਾ ਕਹਿੰਦੇ ਸੁਭਾਅ ਹੀ ਐਵੇਂ ਦਾ ਸੀ। ਕਿਵੇਂ ਦਾ? ਕਿ ਰੋਟੀ ਬਣਾ ਕੇ ਰੱਖ ਦੇਣੀ, ਫਿਰ ਆਵਾਜ਼ਾਂ ਮਾਰਦੇ ਰਹਿਣਾ, ਮਾਰਦੇ ਰਹਿਣਾ, ਜਦੋਂ ਠੰਡੀ ਹੋ ਜਾਣੀ ਫਿਰ ਆ ਕੇ ਖਾਣਾ। ਹੁਣ ਸੋਨੂ ਦਾ ਪਾਪਾ ਕਾਂ ਬਣਿਆ ਜੀ। ਇਹ ਸਾਡੇ ਅੰਦਰ ਵਹਿਮ ਵੀ ਪਾ ਦਿੱਤੇ ਨਾ ਕਿ ਸਾਲ ਤੋਂ ਪਹਿਲੋਂ ਪਹਿਲੋਂ ਤੁਸੀਂ Vareena ਕਰਾਓ। ਪਰ ਸਤਿਗੁਰੂ ਜੀ ਕਹਿੰਦੇ ਨੇ ਭਾਈ ਗੁਰੂ ਕਾ ਸਿੱਖ ਉਹੀ ਹੈ ਜਿਹੜਾ ਗੁਰੂ ਦੇ ਭਾਣੇ ਵਿੱਚ ਆਵੇ। ਤੇ ਗੁਰੂ ਦਾ ਭਾਣਾ ਇਹ ਹੈ ਕਿ ਜੇ ਸਿਮਰਨ ਕਰਨੀ, ਇਸੇ ਕਰਕੇ ਕਿਸੇ ਇਹਨਾਂ ਵਹਿਮਾਂ ਭਰਮਾਂ ਤੋਂ ਸਾਨੂੰ ਮੁਕਤੀ ਮਿਲੇ, ਇਹਨਾਂ ਤੋਂ ਅਸੀਂ ਆਜ਼ਾਦ ਹੋਈਏ। ਪਰ ਇਹ ਬੰਧਨ ਅਸੀਂ ਕਿਉਂਕਿ ਤਾਂ ਨਹੀਂ ਸਾਡੇ ਛੁੱਟ ਸਕੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਕਿਉਂਕਿ ਮੁਕਤ ਪੰਥ ਜਾਣਿਓ ਤੈ ਨਾਹਿ ਨ ਧਨ ਜੋਰਨ ਕੋ ਧਾਇਆ, ਮੁਕਤੀ ਦਾ ਰਾਹ ਤੂੰ ਸਮਝੀ ਨਹੀਂ। ਕਿ ਇਹਨਾਂ ਵਹਿਮਾਂ ਭਰਮਾਂ ਤੋਂ ਤੇ ਮੁਕਤ ਹੋਣਾ ਸੀ, ਕਿਉਂਕਿ ਰੀਤਾਂ ਬਣ ਜਾਂਦੀਆਂ ਨੇ ਨਾ ਜੀ। ਇਹ ਕਿੱਥੋਂ ਆਈਆਂ, ਕਿਵੇਂ ਬਣੀਆਂ, ਕਦੇ ਨਹੀਂ ਵਿਚਾਰ ਕੀਤੇ। ਵੱਡੇ ਕਹਿੰਦੇ ਸਨ। ਫਿਰ ਬੇਨਤੀ ਕਰਦੇ ਗੁਰੂ ਨਾਨਕ ਸਾਹਿਬ ਤੋਂ ਵੀ ਸਾਡੇ ਵੱਡੇ ਸਨ ਕੋਈ ਜੀ। ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ ਜੇ ਗੁਰੂ ਦਾ ਦੱਸਿਆ ਹੋਇਆ ਸਿਮਰਨ, ਗੁਰੂ ਦੀ ਬਖਸ਼ੀ ਹੋਈ ਸੇਵਾ ਨਹੀਂ ਤੇ ਸੁੱਖ ਕਦੇ ਨਹੀਂ ਜੇ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛਤਾਵੈ ਤੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਜੇ ਮਿਲਣਾ। ਹਰ ਕੇ ਦਾਸ ਸੁਹੇਲੇ ਭਾਈ।